ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਬਦਲੇ ਜਾਣ ਦੀ, ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਵੱਜ ਗਈ ਹੈ, ਔਰ ਦੂਜੇ ਪਾਸੇ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਸੁਖਬੀਰ ਬਾਦਲ ਹੋਵੇ, ਖਹਿਰਾ ਹੋਵੇ, ਚੰਨੀ ਹੋਵੇ, ਬਾਜਵਾ ਹੋਵੇ, ਬਿੱਟੂ ਹੋਵੇ, ਯਾਨੀ ਬਹੁਤ ਸਾਰੇ ਲੀਡਰ ਨੇ ਪੰਜਾਬ ਦੇ ਅੰਦਰ, ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਚੜ੍ਹੀ ਸੀ ਕਿ ਮੁੱਖ ਮੰਤਰੀ ਸਾਹਿਬ ਢਿੱਲੇ ਤਾਂ ਹੋ ਗਏ ਨੇ, ਯਾਨੀ ਬਿਮਾਰ ਪੈ ਗਏ ਨੇ, ਹਸਪਤਾਲ ਦੇ ਵਿੱਚ ਦਾਖਲ ਨੇ। ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦੇ ਅੰਦਰ ਜੇਕਰ ਮੁੱਖ ਮੰਤਰੀ ਨੂੰ ਕੁਝ ਹੁੰਦਾ ਹੈ, ਫੇਰ ਜਿਹੜੀ ਸਾਡੀ ਤਾਨਾਸ਼ਾਹੀ ਹੈ, ਜਿਵੇਂ ਕਿ ਪਹਿਲਾਂ ਬਾਦਲ ਪਰਿਵਾਰ ਲੈ ਲਓ, ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਕੰਟਰੋਲ ਕਰ ਲਾਂਗੇ, ਪਰ ਨਹੀਂ, ਕਿਉਂਕਿ ਇੱਕ ਪਾਸੇ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਵੱਡੀ ਚਰਚਾ ਚੱਲੀ ਕਿ ਭਾਈ ਅਰਵਿੰਦ ਕੇਜਰੀਵਾਲ, ਜਾਂ ਦਿੱਲੀ ਵਾਲੇ ਕਹਿ ਦਿੰਦੇ ਨੇ ਸਾਡੇ ਲੋਕ ਕਿ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਚੱਲਦਾ ਪੰਜਾਬ ਦਾ ਮੁੱਖ ਮੰਤਰੀ, ਤਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਕਰਦੇ ਸੀ ਅਕਾਲੀ ਦਲ ਦੇ ਨੇਤਾ ਸੁਖਬੀਰ ਬਾਦਲ। ਕਹਿੰਦੇ ਜੀ ਮੁੱਖ ਮੰਤਰੀ ਬਦਲਿਆ ਜਾਣਾ ਚਾਹੀਦਾ ਜਾਂ ਇਹਨੂੰ ਅਸਤੀਫਾ ਦੇ ਦੇਣਾ ਚਾਹੀਦਾ। ਔਰ ਦੂਜੇ ਪਾਸੇ ਜਦੋਂ ਦੇ ਪੰਜਾਬ ਦੇ ਮੁੱਖ ਮੰਤਰੀ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ, ਉਸੇ ਦਿਨ ਤੋਂ ਚਰਚਾ ਚੱਲੀ ਸੀ ਕਿ ਭਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਗ੍ਹਾ ਤੇ ਹੁਣ ਹਰਪਾਲ ਸਿੰਘ ਚੀਮਾ ਯਾਨੀ ਮੁੱਖ ਮੰਤਰੀ ਬਣਾਏ ਜਾ ਰਹੇ ਨੇ। ਪਰ ਅੱਜ ਦੀ ਖਬਰ ਇਹਨਾਂ ਦੇ ਹੀ ਲੀਡਰ ਬੰਨੀਓਂ ਬਹੁਤ ਵੱਡਾ ਖੁਲਾਸਾ ਜਿਹੜਾ ਕਿ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਇੱਕ ਪਾਸੇ ਵਿਰੋਧੀ ਧਿਰਾਂ ਨੇ ਜ਼ੋਰ ਲਾਇਆ ਸੀ ਕਿ ਮੁੱਖ ਮੰਤਰੀ ਤਾਂ ਬਦਲਿਆ ਜਾਣਾ ਚਾਹੀਦਾ ਪੰਜਾਬ ਦਾ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ, ਹਰਪਾਲ ਸਿੰਘ ਚੀਮਾ ਨੂੰ ਕੁਰਸੀ ਥਮਾ ਦਿੱਤੀ ਹੈ। ਇਹਦਾ ਖੁਲਾਸਾ ਕਿਹਨੇ ਕੀਤਾ? ਇਹਨਾਂ ਦੇ ਹੀ ਲੀਡਰ ਬੰਨੀਓਂ, ਇੱਕ ਸਿਹਤ ਬੰਨੀਓਂ ਪੰਜਾਬ ਦੇ ਮੁੱਖ ਮੰਤਰੀ ਦਾਖਲ ਨੇ। ਕੱਲ੍ਹ ਵੀ ਮੈਂ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਮੁੱਖ ਮੰਤਰੀ ਚਾਹੇ ਕੋਈ ਵੀ ਹੋਵੇ, ਜਦੋਂ ਉਸ ਦੇ ਉੱਤੇ ਕੋਈ ਆਫਤ ਆਉਂਦੀ ਆ ਤਾਂ ਆਪਣਾ ਫਰਜ਼ ਬਣਦਾ ਕਿ ਸਾਰੇ ਲੋਕਾਂ ਦਾ ਕਿ ਭਾਈ ਪੰਜਾਬ ਦੇ ਲੋਕ ਇਹ ਕਾਮਨਾ ਕਰਨ ਕਿ ਪੰਜਾਬ ਦਾ ਮੁੱਖ ਮੰਤਰੀ ਸਹੀ ਸਲਾਮਤ ਹੋ ਕੇ ਸਾਡੇ ਲੋਕਾਂ ਦੇ ਵਿੱਚ ਵਿਚਰੇ। ਪਰ ਅੱਜ ਤੁਹਾਨੂੰ ਪਹਿਲੀ ਖਬਰ ਮੁੱਖ ਮੰਤਰੀ ਤੇ ਦਿਖਾਉਣ ਜਾ ਰਹੇ ਹਾਂ। ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ, ਬਹੁਤ ਸਾਰੀਆਂ ਖਬਰਾਂ ਪਹਿਲਾਂ ਵੀ ਚੱਲ ਚੁੱਕੀਆਂ ਨੇ, ਕਹਿੰਦੇ ਜੀ ਸਿਕਿਉਰਿਟੀ ਵੱਧ ਗਈ ਹੈ, ਪਰ ਹਰਪਾਲ ਸਿੰਘ ਚੀਮਾ ਮੁੱਖ ਮੰਤਰੀ ਕਿਵੇਂ ਬਣਨਗੇ, ਇਹ ਤੁਹਾਡੇ ਸਾਹਮਣੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਸੁਣਾਉਣ ਜਾ ਰਿਹਾ। ਤਾਂ ਹੁਣ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਤੇ ਕਹਿੰਦੇ ਜੀ ਮੋਹਰ ਲੱਗੀ ਹੈ ਕਿ ਮੁੱਖ ਮੰਤਰੀ ਬਣਨਗੇ, ਪਰ ਉਹ ਖਬਰ ਤੁਹਾਨੂੰ ਬਾਅਦ ਦੇ ਵਿੱਚ ਸੁਣਾਉਂਦੇ ਹਾਂ। ਪਹਿਲਾਂ ਇਹਨਾਂ ਦੇ ਲੀਡਰ ਨੇ ਮਨੀਸ਼ ਸਿਸੋਦੀਆ, ਇਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਦਾ ਹਾਲ ਚਾਲ ਕੀ ਹੈ।
पंजाब के हरमन प्यारे मुख्यमंत्री भगवंत मान जी की तबीयत पिछले 2-3 दिन से खराब चल रही थी। उनका इलेक्ट्रोलाइट डिसबैलेंस हुआ था, इम्बैलेंस हुआ था और तो 2 दिन तो घर पे ही इलाज चल रहा था, हम सब लोग देख रहे थे उनको, लेकिन कल शाम को अचानक पल्स रेट काफ़ी नीचे आ गया, 44 तक आ गया था। तो उसके बाद उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी 1-2 दिन उनको और हॉस्पिटल में रहना पड़ेगा, ऐसा डॉक्टर्स की एडवाइस है। उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है, पर आत्मा तो अभी पंजाब में ही है। पूरे पंजाब में जो बाढ़ की स्थिति है, उसी पर।
ਸੁਣ ਲਿਆ ਪੰਜਾਬ ਵਾਲਿਓ, ਕਿੰਨੀਆਂ ਚਰਚਾ ਚੱਲੀਆਂ ਪੰਜਾਬ ਦੇ ਅੰਦਰ। ਕਹਿੰਦੇ ਜੀ ਮੁੱਖ ਮੰਤਰੀ ਬਦਲਿਆ ਗਿਆ, ਪਰ ਨਹੀਂ ਬਦਲਿਆ ਗਿਆ ਮੁੱਖ ਮੰਤਰੀ। ਹਾਂ, ਹਰਪਾਲ ਚੀਮਾ ਦਾ ਨਾਮ ਜ਼ਰੂਰ ਆ ਰਿਹਾ ਹੈ। ਜੇਕਰ ਮੁੱਖ ਮੰਤਰੀ ਦੀ ਸਿਹਤ ਦੇ ਵਿੱਚ ਨਹੀਂ ਸੁਧਾਰ ਆਉਂਦਾ ਤਾਂ ਭਾਈ ਫੇਰ ਮੁੱਖ ਮੰਤਰੀ ਹਰਪਾਲ ਸਿੰਘ ਚੀਮਾ ਤਾਂ ਬਣਨਗੇ। ਪਰ ਪਹਿਲੀ ਗੱਲ ਤਾਂ ਇਹ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਨਾ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਾਹਿਆ ਗਿਆ ਔਰ ਨਾ ਹੀ ਉਹ ਆਪਣੇ ਅਹੁਦੇ ਨੂੰ ਛੱਡਣਗੇ। ਫਿਲਹਾਲ ਪੰਜਾਬ ਦੇ ਅੰਦਰ ਦਿਲ ਤੇ ਦਿਮਾਗ ਉਹਦਾ ਇੱਥੇ ਹੀ ਹੈ, ਚਾਹੇ ਦਿੱਲੀ ਦੇ ਕਿਸੇ ਵੀ ਹਸਪਤਾਲ ਦੇ ਵਿੱਚ ਦਾਖਲ ਹੋ ਜਾਣ, ਫਿਲਹਾਲ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਪਰ ਅਰਵਿੰਦ ਕੇਜਰੀਵਾਲ ਦੇ ਮੂੰਹ ਤੇ ਚਪੇੜ ਕਿਉਂ ਵੱਜੀ ਹੈ, ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ। ਪੰਜਾਬ ਦੇ ਲੋਕਾਂ ਨੇ ਬਹੁਤ ਸਾਰੀ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਕਿਹਾ ਕਿ ਭਾਈ ਜੇਕਰ ਪੰਜਾਬ ਦੇ ਅੰਦਰ ਫੇਰ ਤੋਂ ਸਰਕਾਰ ਕਾਇਮ ਕਰਨੀ ਆ ਤਾਂ ਤੈਨੂੰ ਅਰਵਿੰਦ ਕੇਜਰੀਵਾਲ ਦਾ ਸਾਥ ਛੱਡਣਾ ਪੈਣਾ, ਚਾਹੇ ਤੇਰਾ ਗੁਰੂ ਕਿਉਂ ਨਾ ਹੋਵੇ, ਕਿਉਂਕਿ ਪੰਜਾਬ ਦੀ ਜਨਤਾ ਸਭ ਤੋਂ ਵੱਡੀ ਹੈ। ਤੁਹਾਡਾ ਜਿਹੜਾ ਕੇਜਰੀਵਾਲ ਹੈ, ਫਿਲਹਾਲ ਉਸ ਤੋਂ ਵੱਡੀ ਸਾਡੇ ਪੰਜਾਬ ਦੀ ਜਨਤਾ। ਤੇ ਜੇਕਰ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਅੰਦਰ ਸੋਸ਼ਲ ਮੀਡੀਆ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਪੈਸੇ ਦਿੰਦੇ ਨੇ ਔਰ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰਨ ਤੇ ਲੱਗੇ ਕਿ ਭਾਈ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਨੂੰ ਨੋਟ ਵੰਡ ਰਿਹਾ ਹੈ। ਪਰ ਇੱਥੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਨ੍ਹਾਂ ਨੇ 25 ਸਾਲ ਤੱਕ ਲੁੱਟਿਆ ਪੰਜਾਬ, ਅੱਜ ਉਹ ਲੋਕ ਫੇਰ ਤੋਂ ਪੰਜਾਬ ਦੇ ਲੋਕਾਂ ਨੂੰ ਪਲਟਣ ਜਾ ਰਹੇ ਨੇ। ਇਸ ਗੱਲ ਤੇ ਪੈਨੀ ਨਜ਼ਰ ਪੂਰੇ ਪੰਜਾਬ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਦੀ ਹੋਣੀ ਚਾਹੀਦੀ ਹੈ। ਜਿਹੜੀ ਗੱਲ ਉਹ ਕਰ ਰਹੇ ਨੇ, ਉਹਦੀ ਕਾਟ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ ਵਿਕਸਿਤ ਹੋ ਜਾਂਦਾ ਫੇਰ ਤੋਂ, ਤਾਂ ਪੰਜਾਬ ਨੂੰ ਉਸੇ ਦਲਦਲ ਦੇ ਵਿੱਚੋਂ ਜ਼ਿਆਦਾ ਥੱਲੇ ਤੱਕ ਇਹਨਾਂ ਨੇ ਭੇਜ ਦੇਣਾ ਤੇ ਪੰਜਾਬ ਹੁਣ ਤਾਂ ਨਿਕਲ ਆਉਣਾ ਤੇ ਫੇਰ ਪੰਜਾਬ ਦਾ ਨਿਕਲਣਾ ਬਿਲਕੁਲ ਮੁਸ਼ਕਲ ਹੈ। ਤੇ ਪੰਜਾਬ ਨੂੰ ਇਸ ਧਰਤੀ ਦੇ ਨਕਸ਼ੇ ਤੋਂ ਮਿਟਾ ਦੇਣਾ ਇਹਨਾਂ ਅਕਾਲੀਆਂ ਨੇ, ਕਿਉਂਕਿ ਬਹੁਤ ਸਾਰੀ ਵਾਰ ਪੰਜਾਬ ਦੇ ਅੰਦਰ ਮਹਾਮਾਰੀ ਚਲਾਈ ਇਹਨਾਂ ਨੇ ਚਿੱਟੇ ਦੀ। ਪਹਿਲਾਂ ਬਿਕਰਮ ਸਿੰਘ ਮਜੀਠੀਆ, ਚਿੱਟੇ ਦਾ ਤਸਕਰ ਇਹਨਾਂ ਦਾ, ਜੇਲ੍ਹ ਦੇ ਅੰਦਰ ਬੰਦ ਹੈ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਬਹੁਤ ਸਾਰੇ ਸਿੱਖਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ। ਦਾਦੂਵਾਲ ਇਸ ਗੱਲ ਦਾ ਗਵਾਹ ਗਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।